ਲੈ ਦੇਖਿਆ, ਫੁੱਲ ਬੁੱਗਿਆਂ ਤੇ ਰੋਜ਼ ਕਹਿੰਨੀ ਆ ਵੀ ਦਵਾਈ ਦਵੂਈ ਛਿੜਕ ਦੇ, ਇਹ ਕੰਮ ਵੀ ਨਹੀਂ ਕਰ ਸਕਦਾ ਹੈਗਾ। ਹੋਰ ਹੀ ਨਹੀਂ ਲੋਟ ਆਉਂਦੇ ਇਹ ਤੋਂ ਤਾਂ ਰਾੜੇ ਵੀੜੇ ਜੇ। ਹੁਣ ਮੈਂ ਸਬਜ਼ੀ ਵੀ ਧਰ ਲਾ, ਕਿ ਸਬਜ਼ੀ ਵੀ ਨਹੀਂ ਲਿਆ ਕੇ ਦਿੱਤੀ ਕੋਈ ਹੋਰ, ਆਲੂ ਵੱਢ ਕੇ ਧਰਨੇ ਪੈਣਗੇ। ਵੀ ਆਲੂ ਹੁਣ ਦੱਸ ਆਲੂ ਆਲੂ ਖਾਈ ਚੱਲ ਕੇ ਬਾਈ ਦਾ ਘਰ ਰੋਜ਼। ਕੋਈ ਲਿਆ ਦੇ ਚੱਜ ਦੀ ਸਬਜ਼ੀ ਵਧੀਆ, ਕੱਦੂ ਅੱਲਾਂ ਆ ਰਹੇ ਨੇ। ਦਿੱਤਾ ਤਾਂ ਹਾਂ ਹੀ ਕਰਦਾ, ਫਿਰ ਮੋਟਰਸਾਈਕਲ ਤੇ ਚੜ੍ਹ ਕੇ ਉੱਡ ਜਾਂਦਾ। ਸਬਜ਼ੀ ਤਾਂ ਕੋਈ ਨਾ ਨਹੀਂ, ਉਹਦੇ ਚ ਤਾਂ ਤੇਲ ਪਵਾਉਣ ਨੂੰ ਪੈਸੇ ਆ ਜਾਂਦੇ, ਸਬਜ਼ੀ ਵੇਲੇ ਪੈਸੇ ਨਹੀਂ ਆਉਂਦੇ। ਨਾ ਮੋਟਰਸਾਈਕਲ ਘਸਾ ਘਸਾ ਅੱਧਾ ਕਰਤਾ ਤੇ ਵੀ ਮੇਰੇ ਪਿਓ ਨੇ ਦਿੱਤਾ ਉਹ ਮੋਟਰਸਾਈਕਲ, ਇਹ ਮੇਰੇ ਪੇਕਿਆਂ ਦਾ ਮੋਟਰਸਾਈਕਲ ਆ, ਵੀ ਰੋਜ਼ ਚੜ੍ਹ ਕੇ ਉੱਡ ਜਾਣਾ ਤੂੰ। ਜੇ ਕੋਈ ਕੰਮ ਹੈ ਤਾਂ ਲੈ ਕੇ ਕੱਢ ਬਾਹਰ। ਉਹੀ ਲੈ ਖੇਤ ਬੰਨਾਂ 'ਚ ਫੂੰ ਫੂੰ ਕਰਦਾ, ਲੋਕਾਂ ਨੂੰ ਹਵਾ ਕਰ ਕਰ ਦਿਖਾਉਂਦਾ, ਰੇਸ਼ਾਂ ਦੇ ਦੇ। ਵੀ ਦੱਸ ਤੂੰ ਘਰੇ ਲਿਆ ਉਹਨੂੰ ਮੋਟਰਸਾਈਕਲ ਨੂੰ, ਖੇਤਾਂ ਬੰਨਾਂ 'ਚ ਪੰਗਾਂ 'ਚ ਲੈ ਲੈ ਤੁਰਿਆ ਫਿਰੂਗਾ। ਪੰਗਾਂ 'ਚ ਦੱਸ ਉੱਥੇ ਕੀ ਰੇਤੇ ਨਾਲ ਭਰ ਭਰ ਕੇ ਗਾਲਤਾ ਮੋਟਰਸਾਈਕਲ ਸਾਰਾ। ਅੱਜ ਆ ਜਾਂਦੇ ਮੋਟਰਸਾਈਕਲ ਲੈ ਕੇ, ਹੁਣ ਹੱਥ ਲਾਵੇ ਸਹੀ, ਜੇ ਮੋਟਰਸਾਈਕਲ ਲੈ ਕੇ ਆ ਗਿਆ ਅੰਦਰ ਲਵਾਉ, ਨਾਲੇ ਖੋਹੂੰ ਚਾਬੀ ਵੀ ਮੇਰੀ ਚਾਬੀ ਫੜਾ ਉਰੇ ਮੇਰੇ ਪੇਕਿਆਂ ਦਾ। ਭਾਵੇਂ ਗੁੱਸਾ ਕਰੀ ਜਾਵੇ ਕਰਦਾ ਤਾਂ, ਮੈਂ ਤਾਂ ਜਮਾ ਨਹੀਂ ਹੁਣ ਉਹ ਕਰ ਚੱਲਦਾ ਇਹਦੀ ਰੋਬ ਜਿਹਾ ਮਾੜਾ ਮੋਟਾ ਵੀ ਕਰਦੇ, ਗੁੱਸਾ ਨਾ ਕਰੇ, ਨਾ ਹੀ ਬੁਲਾਉਂਦਾ ਨਾ ਬੁਲਾਵੇ ਆਪਾਂ ਨੂੰ। ਮੈਂ ਤਾਂ ਮੋਟਰਸਾਈਕਲ ਅੰਦਰ ਲਵਾਉਂ ਆਪਦਾ, ਆ ਜਾਂਦੇ। ਚੱਲ ਆ ਫੋਨ ਕਿਹਦਾ ਆ ਗਿਆ ਦੇਖਾਂ, ਖੜ ਜਾਵੇ ਭਾਈ ਹੱਥ ਲਿਬੜਿਆ। ਹੈਲੋ, ਠੀਕ ਆ, ਕਿਵੇਂ ਭੈਣੇ, ਠੀਕ ਹੈ? ਹਾਂ, ਹੋਰ ਕੀ ਬਣਦਾ ਹੈ? ਨਹੀਂ ਬਣਨਾ ਬਣਾਉਣਾ ਕੀ ਹੈ ਪੁੱਛਣਾ, ਮੇਰਾ ਤਾਂ ਸਾਰਾ ਦਿਨ ਪਾਰਾ ਹਾਈ ਹੋ ਰਹਿੰਦਾ ਹੈ। ਕਾਹਦੇ ਪਿੱਛੇ ਕੀ ਦੱਸ ਦਿੰਨੀ ਆ? ਨਹੀਂ ਮੋਟਰਸਾਈਕਲ ਸੀਗਾ ਮੇਰਾ, ਮੇਰੇ ਪੇਕਿਆਂ ਨੇ ਦਿੱਤਾ ਹੈ। ਤੇ ਹਵਾ ਕਰਦਾ ਤੁਰਿਆ ਫਿਰੂ ਕੁੜੇ ਲੈ ਕੇ, ਬਾਣਾ ਬੱਲਿਆਂ 'ਚ ਤੁਰਿਆ ਫਿਰੂਗਾ ਲੈ ਕੇ ਮੋਟਰਸਾਈਕਲ। ਜੇ ਮੇਰੇ ਪੇਕਿਆਂ ਨੇ ਦਿੱਤਾ ਮੋਟਰਸਾਈਕਲ ਵੀ ਤੂੰ ਆਉਣ ਜਾਣ ਨੂੰ, ਵੀ ਆਪਣਾ ਦੋਨਾਂ ਨੂੰ ਜਾਣ ਨੂੰ ਦਿੱਤਾ ਹੈ। ਤੇ ਵੀ ਤੈਨੂੰ ਕੱਲੇ ਨੂੰ ਐਂ ਤਾਂ ਨਹੀਂ ਕਿਹਾ ਵੀ ਖੇਤ ਬੰਨੇ 'ਚ ਲੈ ਕੇ ਤੂੰ ਖੇਤਾਂ 'ਚ ਵੱਟਾਂ ਤੇ ਤੂੰ ਰੇਤੇ ਨਾ ਭਰਦਾ ਫਿਰ ਉਹਨੂੰ ਗਾਰੇ ਖੱਬੇ 'ਚ ਲੈ ਕੇ ਤੁਰਿਆ ਫਿਰ। ਤੇ ਇਹਦਾ ਦਿੰਦਾ ਰੇਸ਼ਾਂ ਖੇਤ ਨੂੰ, ਜੇ ਦਿੰਦਾ ਰੇਸ਼ਾਂ ਉੱਧਰ ਕਿਤੇ ਉੱਧਰ ਪਿੰਡ ਉੱਤੋਂ ਦੀ ਗੇੜੀਆਂ ਲਾਉਂਦਾ ਰਹਿੰਦਾ ਸਾਰਾ ਦਿਨ। ਨੀ ਭੈਣੇ ਬਲੱਡ ਐਵੇਂ ਨਹੀਂ ਵਧਾਇਆ ਮੈਂ, ਬਲੱਡ ਵਧਾਉਣੀ ਮੈਨੂੰ ਸਬਜ਼ੀ ਨੂੰ ਤਾਂ ਘਰੇ ਪੈਸਾ ਨਹੀਂ ਦਿੰਦਾ, ਤੇ ਉਹਦੇ ਚ ਤੇਲ ਪਾਉਣ ਨੂੰ ਕਿੱਥੋਂ ਆ ਜਾਂਦੇ ਆ? ਫਿਰ ਮੋਟਰਸਾਈਕਲ ਵੀ ਤਾਂ ਮੇਰਾ ਹੀ ਹੈ, ਮੇਰੇ ਪੇਕਿਆਂ ਨੇ ਦਿੱਤਾ ਹੈ। ਲੈ ਤੂੰ ਤਾਂ ਭੈਣੇ ਉਹਦੀ ਕਰਾਉਣੀ ਆ। ਜੇ ਤੇਰੀ, ਮੇਰੀ ਗੱਲ ਸੁਣ, ਜੇ ਤੇਰੀ ਚੀਜ਼ ਤੇਰੇ ਪੇਕਿਆਂ ਨੇ ਦਿੱਤੀ ਹੋਵੇ ਤੇ ਤੈਨੂੰ ਕਿੰਨਾ ਕੁ ਗੁੱਸਾ ਆਵੇ ਜਦੋਂ ਬਾਰ-ਬਾਰ ਕਰ ਕੜ ਕੜ ਜਾਵੇ ਉਹ ਗਾਰੇ ਮਿੱਟੀ ਚ ਲਬੇੜੇ, ਤੈਨੂੰ ਗੁੱਸਾ ਆਵੇ ਕਿ ਨਾ ਆਵੇ? ਤੇ ਫੇਰ ਮੈਨੂੰ ਵੀ ਇੰਨਾ ਹੀ ਗੁੱਸਾ ਆਉਂਦਾ ਭੈਣੇ। ਹਾਂ, ਆਈਂ ਆਉਂਦਾ ਗੁੱਸਾ। ਆ ਆਉਂਦਾ ਚੜਿਆ ਚੜਾਇਆ ਮੋਟਰਸਾਈਕਲ ਲਈ, ਹੁਣ ਪਤਾ ਨਹੀਂ ਕਿੱਥੇ ਕਿੱਥੇ ਗਾਰੇ ਚ ਵਾੜ ਕੇ ਲਿਆਇਆ। ਹਾਂ ਚੱਲ ਭੈਣੇ, ਮੈਂ ਤੇਰੇ ਨਾਲ ਤਾਂ ਫੇਰ ਹੀ ਗੱਲ ਕਰੂੰ ਬਾਅਦ ਚ। ਆ ਆ ਗਿਆ, ਮੈਨੂੰ ਗੱਲ ਕਰਨ ਦੇ ਕੇਰਾਂ।
ਉੱਤਰ ਆ ਜਵਾਕ।
ਉਤਰਿਆ, ਉਤਰਿਆ ਥੱਲੇ, ਉੱਤੇ ਚੜਿਆ ਬੈਠਾ ਨੂੰ ਘਲਾਰ ਘਲੂਰ ਦੇ ਹੁਣ।
ਕੀ ਗੱਲ ਕਰਨੀ ਸੀ? ਗੱਲ ਕਰਨੀ, ਗੱਲ ਕਰਨੀ ਹੈ।
ਬਹਿ ਜਾ, ਦੱਸ ਦਿੰਨੀ ਆ ਗੱਲ।
ਜਵਾਕ ਦੀ ਨਿਗਾਹ ਤਾਂ ਰੱਖਿਆ ਕਰ, ਬੀਹੀ ਚ ਫਿਰਦਾ ਸੀ, ਮੈਂ ਮੋਟਰਸਾਈਕਲ ਤੇ ਚੜਾ ਕੇ ਲਿਆ।
ਇਹ ਤਾਂ ਬੀਹੀ ਚ ਫਿਰਦਾ, ਤੂੰ ਮੋਟਰਸਾਈਕਲ ਤੇ ਕਿੱਥੇ ਗਿਆ ਸੀ?
ਉਹ ਮੈਂ ਤਾਂ ਦਵਾਈ ਲੈਣ ਗਿਆ ਸੀ ਪਸ਼ੂਆਂ ਵਾਸਤੇ, ਚਿਚੜੀਆਂ ਵਾਲੀ, ਹੋਰ ਮੈਂ ਗਿਆ ਸੀ?
ਨਾ ਮੋਟਰਸਾਈਕਲ ਤੇ ਚੜਨ ਜਾਣ ਨਾ, ਇਹ ਤੇ ਲੀੜਾ ਕੱਪੜਾ ਮਾਰ ਲਿਆ ਕਰ, ਦੇਖ ਰੇਤਾ।
ਫੇਰ ਕੀ ਹੋ ਗਿਆ ਯਾਰ ਹੁਣ?
ਤੇ ਉਹ ਕਿੱਥੋਂ ਭੰਨ ਕੇ ਲਿਆਇਆ ਮੋਟਰਸਾਈਕਲ, ਪਹਿਲਾਂ ਮੈਨੂੰ ਐਂ ਦੱਸ।
ਉਹ ਇਹ ਤਾਂ ਪਹਿਲਾਂ ਪੂਲਾ ਦਾ ਫੁੱਟਿਆ ਕੋਈ।
ਅੱਛਾ, ਜਦੋਂ ਵਿਆਹ 'ਚ ਦਿੱਤਾ ਸੀ ਉਦੋਂ ਫੁੱਟ ਗਿਆ।
ਵੀ ਯਾਰ ਮੇਰੀ ਗੱਲ ਸੁਣ, ਕਦੇ ਡਿੱਗ ਡੁੱਗ ਪਿਆ ਹੋਇਆ, ਜਵਾਕਾਂ ਨੇ ਸੁੱਟਤਾ ਹੋਣਾ ਕੋਈ, ਹੁਣ ਮੈਂ ਕੋਈ
ਜਵਾਕਾਂ ਨੇ ਸੁੱਟਤਾ, ਜਵਾਕ ਚੀਜ਼ਾਂ ਭੰਨਦੇ ਫਿਰਦੇ, ਅੰਦਰ ਖੜੀਆਂ ਚੀਜ਼ਾਂ ਭੰਨ ਦਿੰਦੇ ਆ।
ਫਿਰ ਮੈਂ ਕਿਸੇ ਨੂੰ ਮੰਗਿਆ ਦਿੱਤਾ?
ਇਹ ਤੂੰ ਜਾਨਾ ਜਦੋਂ ਖੇਤ ਲੈ ਕੇ ਆਨਾ, ਗੇੜੇ ਦਿੰਦਾ ਤੁਰਿਆ ਫਿਰਦਾ। ਉਹ ਹਰ ਰੱਲ ਕਰਦਾ, ਉਧਰਲੀ ਪਹੀ ਚੜ ਗਿਆ, ਉਧਰਲੀ ਪਹੀ ਚੜ ਗਿਆ ਖੇਤਾਂ 'ਚ। ਇਹ ਖੇਤਾਂ 'ਚ ਜਾਣ ਨੂੰ ਦਿੰਦੇ ਹੁੰਦੇ ਮੋਟਰਸਾਈਕਲ?
ਓਏ ਖੇਤਾਂ 'ਚ ਨਹੀਂ ਗਿਆ, ਮੈਡੀਕਲ ਤੇ ਗਿਆ ਗੁਰੂ, ਦਵਾਈ ਲੈਣ ਗਿਆ ਸੀ, ਤੂੰ ਮੰਨਦੀ ਕਿਉਂ ਨਹੀਂ?
ਚੱਲ ਦਵਾਈ ਲੈਣ ਗਿਆ ਸੀ, ਫਿਰ ਕਾਹਦੀ ਦਵਾਈ ਲਿਆਇਆ? ਦਿਖਾ ਦਵਾਈ ਕਿੱਥੇ ਆ?
ਓਏ ਦਵਾਈ ਚਿਚੜੀਆਂ ਦੀ ਲੈਣ ਗਿਆ ਸੀ, ਜਾਂਦੇ ਨੂੰ ਮੈਡੀਕਲ ਬੰਦ ਹੋ ਗਿਆ।
ਫੇਰ ਇੱਥੇ ਹੀ ਪਤਾ ਲੱਗਦਾ ਨਾ ਸੱਚ ਝੂਠ ਦਾ। ਹੁਣ ਆਖੇ ਮੈਂ ਦਵਾਈ ਲੈਣ ਗਿਆ ਸੀ, ਹੁਣ ਜਾਂਦੇ ਨੂੰ ਮੈਡੀਕਲ ਬੰਦ ਹੋ ਗਿਆ। ਆਈਂ ਹੋ ਗਿਆ ਤੇਰੇ ਜਾਂਦੇ ਨੂੰ ਮੈਡੀਕਲ ਦੁਪਹਿਰੇ ਹੀ ਬੰਦ।
ਉਹੀ ਤੇਰਾ ਤਾਂ ਬਲੱਡ ਵਧਿਆ ਰਹਿੰਦਾ ਮਾੜੀ ਮਾੜੀ ਗੱਲ ਤੇ ਯਾਰ।
ਵਧਿਆ ਰਹਿੰਦਾ ਮੇਰਾ ਬਲੱਡ, ਆਪੇ ਹੀ ਵਧਿਆ ਰਹਿੰਦਾ ਮੇਰਾ ਤਾਂ। ਵਿਆਹ ਵਾਂਗੂ ਲੱਗਦੀ ਹੈ ਸਾਨੂੰ। ਮੇਰਾ ਮੋਟਰਸਾਈਕਲ ਹੈ, ਇਹਨੂੰ ਨਾ ਉਹ ਠੀਕ ਕਰਾ ਦੀਂ ਤੇ ਝਾੜ ਕੇ ਇਹਨੂੰ ਅੰਦਰ ਲਾ ਆ ਤੇ ਮੇਰੇ ਮੋਟਰਸਾਈਕਲ ਤੋਂ ਮੁੜ ਕੇ ਹੱਥ ਲਾਈਂ, ਮੇਰੇ ਪੇਕਿਆਂ ਦਾ ਇਹ।
ਯਾਰ ਜੇ ਤੇਰੇ ਪੇਕਿਆਂ ਦਾ, ਫਿਰ ਇਹ ਮਤਲਬ ਕੀ ਹੋਇਆ ਵੀ ਹੁਣ ਤੇਰੇ ਹੀ ਹੋ ਗਿਆ, ਮੇਰਾ ਨਹੀਂ?
ਮੇਰਾ ਹੀ ਆ, ਹਾਂ।
ਅੱਛਾ, ਮੇਰਾ ਨਹੀਂ ਯਾਰ।
ਜਦੋਂ ਮੈਂ ਕਿਤੇ ਜਾਣਾ, ਉਦੋਂ ਤਾਂ ਨਾ ਸਬਜ਼ੀ ਨੂੰ ਪੈਸੇ ਨਿਕਲਣ ਘਰੇ, ਆਲੂ ਕੋਲ ਬੜਬੜ ਧਰੀ ਜਾਂਦੀ। ਜੇ ਮੈਂ ਕਿਤੇ ਜਾਣਾ, ਆਖੂ ਚ ਤੇਲ ਪਊਗਾ, ਕਿੱਥੋਂ ਪਵਾਵਾਂਗੇ? ਤੇ ਜਦੋਂ ਤੂੰ ਖੇਤ ਸ਼ਰ ਲਡਾਉਣਾ ਪਈਆਂ ਤੇ ਜਾਣਾ, ਤੂੰ ਉਹ ਤੇਲ ਤੂੰ ਕਿੱਥੋਂ ਪਵਾਉਣਾ?
ਲੋ ਤੇਲ ਦੇ ਲੈ, ਕਹਿੰਦੀ ਤੇਲ ਦੇ ਤੂੰ ਕਿੱਥੋਂ ਪਾਉਣਾ? ਤੂੰ ਨਾਲ ਤਾਂ ਹੁੰਦੀ ਐ, ਮੈਂ ਤੇਲ ਪਾਉਣਾ ਪੰਪ ਤੋਂ।
ਲੈ, ਉਹ ਤਾਂ ਮੈਂ ਪਤਾ ਵੀ ਪੰਪ ਤੋਂ ਹੀ ਪੈਂਦਾ ਤੇਲ, ਤਾਂ ਸਭ ਨੂੰ ਪਤਾ ਹੈ, ਪਰ ਪੈਸੇ ਕਿੱਥੋਂ ਆਉਂਦੇ ਆ? ਜਦੋਂ ਮੈਂ ਕਹਿ ਦਿੰਦੀ ਉਦੋਂ ਪੈਸੇ ਹੁੰਦੇ ਨਹੀਂ ਕੋਲੇ।
ਓ ਯਾਰ, ਤੈਨੂੰ ਜਵਾਬ ਕਿੱਦੇ ਦਿੱਤਾ ਹੈ? ਜਿੱਦੇ ਜਾਨੀ ਆ ਉਦੇ ਵੀ ਛਾਲ ਮਾਰ ਕੇ ਮੋਟਰਸਾਈਕਲ ਦੇ ਮਗਰ ਬਹਿਨੀ ਐ।
ਬਹਿਨੀ ਆ ਭਾਵੇਂ ਨਾ ਬਹਿਨੀ ਆ, ਪਰ ਮੋਟਰਸਾਈਕਲ ਮੇਰਾ ਇਦੋਂ ਮੁੜ ਕੇ ਨਾ ਕੱਢੀਂ। ਮੈਂ ਤੇਲ ਪਵਾਵਾਂ ਭਾਵੇਂ ਨਾ ਜਾਵਾਂ, ਭਾਵੇਂ ਖਰੇ ਨੂੰ ਜਰ ਲੱਗ ਜੇ ਅੰਦਰ, ਕੁਛ ਹੋ ਜੇ, ਮੇਰਾ ਮੋਟਰਸਾਈਕਲ ਨਾ ਇਦੋਂ ਮੁੜ ਕੇ ਅੰਦਰੋਂ ਕੱਢੀਂ, ਇਹਨੂੰ ਝਾੜ ਕੇ ਧੋ ਕੇ ਅੰਦਰ ਲਾ ਦੇ।
ਚੱਲ ਮੋਟਰਸਾਈਕਲ ਲਾ ਨਾ ਅੰਦਰ, ਪਹਿਲਾਂ ਮੈਨੂੰ ਐਂ ਦੱਸ, ਆਹ ਆਲੂ ਵੱਢੀ ਬੈਠੀ ਐ।
ਤੇ ਆਲੂ ਵੱਢੀ ਬੈਠੀ, ਫਿਰ ਆਲੂ ਬਣਾਉਣੇ ਪੈਣਗੇ, ਹੁਣ ਕੀ ਮੈਂ ਮਟਰ ਪਨੀਰ ਬਣਾਵਾਂ?
ਨਾ ਮੇਰੀ ਗੱਲ ਸੁਣ, ਕਾਬਲੀ ਛੋਲੇ ਲਿਆਂਦੇ ਪਏ, ਉਹ ਧਰ ਲੈਂਦੀ।
ਅੱਛਾ, ਕਹਿਣਾ ਹੀ ਸੌਖਾ, ਕਾਬਲੀ ਛੋਲੇ ਤੇ ਬਣਨਗੇ, ਏਡੀ ਛੇਤੀ ਬਣ ਜਾਣਗੇ ਕਾਬਲੀ ਛੋਲੇ?
ਉਹ ਯਾਰ ਫੇਰ ਕੀ ਹੁੰਦਾ, ਕੁੱਕਰ 'ਚ ਪਾ ਕੇ ਗੈਸ ਤੇ ਧਰ ਦਿੰਦੀ।
ਧਰ ਦਿੰਦੀ ਗੈਸ ਤੇ, ਵਿਹਲੇ ਨੇ ਕਹਿਤਾ ਆ ਕੇ। ਤੇ ਜੇ ਨਾਲ ਕਰਾ ਦਿਆ ਕਰੋ, ਆਪ ਕਰ ਲਿਆ ਕਰੋ ਕੰਮ ਮਾੜਾ ਮੋਟਾ, ਫੇਰ ਕੀ ਹੋ ਜੂ?
ਚੰਗਾ ਤੂੰ ਬਾਹਲਾ ਗਰਮ ਨਾ ਹੋ, ਮੈਂ ਮੋਟਰਸਾਈਕਲ ਲਾਣਾ ਬਾਬਾ ਗੁਰੂ।
ਇਹ ਨਾ ਸਾਫ਼ ਕਰ ਪਹਿਲਾਂ, ਸਾਫ਼ ਕਰਕੇ ਇਹਨੂੰ ਝਾੜ ਕੇ ਲਾ ਮੋਟਰਸਾਈਕਲ ਮੇਰਾ। ਲੀੜਾ ਲੈ ਤੇ ਸਾਰਾ ਝਾੜ ਇਹਨੂੰ। ਆਹ ਸਾਰੇ ਰੇਤੇ ਨਾਲ ਭਰਿਆ ਪਿਆ। ਤੇ ਚਾਬੀ ਵੀ ਫੜਾ ਮੈਨੂੰ ਲਿਆ ਕੇ ਅੰਦਰੋਂ ਮੋਟਰਸਾਈਕਲ ਲਾ ਕੇ।
ਆ ਜਵਾਕ ਲਈ ਫਿਰਦਾ, ਚਾਬੀ ਫੜਨੀ ਆ।
ਨਾ ਲੌਕ ਕਰਕੇ ਅੰਦਰ ਨਾ ਚਾਬੀ ਲਿਆ ਕੇ ਮੈਨੂੰ ਦੇ ਦੀਂ।
ਚੱਲ।
ਹਾਂ।
ਕੋਈ ਨਹੀਂ, ਮੈਂ ਤਾਂ ਅੰਦਰ ਲਾ ਆਉਣਾ।
ਬਸ ਮੇਰੇ ਮੋਟਰਸਾਈਕਲ ਤੋਂ ਮੁੜ ਕੇ ਨਾ ਕੱਢੀਂ ਬਸ।
ਉਹਦੇ ਬਾਹਰ ਖੋਲ ਦੇ ਯਾਰ।
ਜਾਣਾ ਕਿਤੇ ਜਾਣਾ ਨਾ ਜਾਓ, ਮੈਨੂੰ ਨਹੀਂ ਪਤਾ।
ਬਾਹਰ ਖੋਲ ਦੇ, ਆਹ ਚਾਬੀ ਦੇ ਦੇ ਮਾੜੀ।
ਮੋਟਰਸਾਈਕਲ ਬੈਕ ਕਰ, ਮੁੰਡਾ ਬਾਹਰ ਖੋਲੂਗਾ।
ਇਹ ਗੱਲ ਹੈ ਕੋਈ? ਹਰੇਕ ਗੱਲ ਗੱਲ ਤੇ, ਗੱਲ ਗੱਲ ਤੇ ਮੋਟਰਸਾਈਕਲ ਚੱਕ ਕੇ ਤੁਰਿਆ ਫਿਰੂ ਗੱਲ ਗੱਲ ਤੇ। ਪਹੀਆਂ ਚ ਲੈ ਗਿਆ, ਕਦੇ ਕਿਤੇ ਲੈ ਗਿਆ, ਕਦੇ ਕਿਤੇ ਲੈ ਗਿਆ।
ਓ ਯਾਰ ਪੰਗਾ ਦੇ ਕਿਤੇ ਲੈ ਗਿਆ, ਫੇਰ ਕੀ ਹੁੰਦਾ ਯਾਰ, ਹੁਣ ਚੀਜ਼ ਹੁੰਦੀ ਆ, ਲੈ ਕੇ ਜਾਂਦਾ ਅਗਲਾ।
ਆਏਂ ਦਿੱਤੀ ਹੈ ਮੇਰੇ ਮਾਪਿਆਂ ਨੇ ਵੀ ਤੈਨੂੰ ਖੇਤ ਹੀ ਘਸੱਡੀ ਫਿਰ ਤੂੰ।
ਫੇਰ ਕੀ ਲੋੜਾ ਆ ਗਿਆ?
ਆ ਗਿਆ ਲੋੜਾ, ਲੋੜੇ ਦਾ ਬੜਾ ਲੋੜਾ ਆਇਆ, ਲੋੜਾ ਹੀ ਆ ਗਿਆ। ਤੂੰ ਤਾਂ ਬਸ ਮੋਟਰਸਾਈਕਲ ਅੰਦਰ ਲਾ ਦੇ, ਤੂੰ ਮੁੜ ਕੇ ਕੱਢਣਾ ਨਹੀਂ ਹੈਗਾ ਮੇਰਾ।
ਚੁੱਪ ਕਰ ਜਾ ਬਾਬਾ ਗੁਰੂ, ਮੈਂ ਤਾਂ ਅੰਦਰ ਹੀ ਲਾਇਆ।
ਹਾਂ, ਬਸ ਲਾ ਦੇ ਅੰਦਰ। ਮੇਰਾ ਬਹਾ ਜਿਹਾ ਕਹਿੰਦਾ ਤੇਰਾ ਬਲੱਡ ਵਧੇ ਤੇ ਮੇਰਾ ਬਲੱਡ ਵਧੇ ਨਾ ਵੀ ਤੂੰ ਮੋਟਰਸਾਈਕਲ ਕੱਢਿਆ ਕਾਹਦੀ ਖਾਤਰ, ਲਿਜਾਨਾ ਕਾਹਦੀ ਖਾਤਰ? ਨਾ ਮੈਨੂੰ ਪੁੱਛੇ ਨਾ ਦੱਸੇ ਵੀ ਮੋਟਰਸਾਈਕਲ ਮੈਂ ਫਲਾਣੇ ਦਾ ਲੈ ਕੇ ਜਾਣਾ ਜਾਂ ਨਾ ਲੈ ਕੇ ਜਾਣਾ। ਚੱਕ ਲੂਗਾ ਮੂੰਹ ਲੈ ਜੂਗਾ। ਸਬਜ਼ੀ ਦਾ ਪੈਸਾ ਨਹੀਂ ਜੁੜਦਾ ਹੈਗਾ, ਧਰ ਲੋ ਆਲੂ ਆਹ ਵੱਢ ਵੱਢ ਕੇ, ਉਹ ਵੀ ਜਵਾਕ ਨੇ ਖੰਡਾ ਤੇ।
ਆ ਲੈ ਫੜ ਚਾਬੀ।
ਨਾ ਆਈ ਮਾਰੀ ਚਲਾ ਕੇ ਇਹ।
ਕਿਉਂ?
ਹਾਂ।
ਇਹ ਬੁਲਟ ਸੀ ਇਹ।
ਬੁਲਟ ਸੀ ਨਾ, ਮੇਰੇ ਭਾਰੇ ਤਾਂ ਬੁਲਟ ਹੀ ਹੈ ਤੇ ਤੂੰ ਚਾਬੀਆਂ ਚਲਾ ਕੇ ਮਾਰ ਕੇ, ਜੇ ਤੂੰ ਆਪ ਲਿਆਉਂਦਾ ਫਿਰ ਚਾਬੀ ਚਲਾ ਕੇ ਮਾਰਦਾ।
ਮੇਰੀ ਗੱਲ ਸੁਣ।
ਹਾਂ।
ਇਦੋਂ ਮੁੜ ਕੇ ਨਹੀਂ ਮੈਂ ਲੈ ਕੇ ਜਾਂਦਾ, ਆ ਚੱਕ ਆਪਦੀ ਚਾਬੀ ਸਾਂਭ ਲੈ, ਉਹ ਜਵਾਕ ਹੁਣ ਗਵਾ ਨਾ ਦੇਵੇ, ਤੂੰ ਜ਼ਿੰਮੇਦਾਰ ਹੈ।
ਗਮਾ ਦੇ ਭਾਵੇਂ, ਮੇਰਾ ਮੋਟਰਸਾਈਕਲ ਆ, ਭਾਵੇਂ ਅੰਦਰ ਖੜੇ ਨੂੰ ਜਰ ਪਈ ਹੈ, ਪਰ ਤੈਨੂੰ ਨਹੀਂ ਮੈਂ ਚਲਾਉਣ ਦਿੰਦੀ ਹੁਣ, ਕੁਛ ਹੋ ਜੇ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਤੈਨੂੰ ਵੀ ਲੋੜ ਪਊ ਮੇਰੇ ਤੇ।
ਹਾਂ, ਤੇਰੇ ਤੇ ਜੇ ਕੀ ਲੋੜ ਪਈ ਜੂ ਮੈਨੂੰ? ਪਈ ਜੂਗੀ ਉਹ ਕਿ ਮੇਰੇ ਤੋਂ ਹੀ ਲੋੜ, ਜਦੋਂ ਲੋੜ ਪਊਗੀ ਵੇਖੀ ਜਾਊਗੀ, ਲੋੜ ਪਈ ਜੂ, ਲੋੜ ਪਈ ਜੂ। ਪੁੱਤ ਚਾਬੀ ਨਾ ਸਿੱਟਦੀ, ਅੰਦਰ ਰੱਖ ਦੇ।
ਹਾਂ ਲਾਲੇ, ਕੀ ਹਾਲ ਹੈ ਬਈ? ਹਾਂ ਠੀਕ ਆ, ਘਰੇ ਸੀ ਯਾਰ ਮੈਂ ਤਾਂ ਹੁਣ ਤਾਂ। ਕਿਵੇਂ ਸੀ? ਹਾਂ, ਮੋਟਰਸਾਈਕਲ ਦਾ ਯਾਰ ਘਰੇ ਨਹੀਂ ਬਈ, ਲੈ ਜਾਂਦਾ ਨਹੀਂ ਲਾਜ਼ਮੀ ਯਾਰ। ਹਾਂ ਨਾ ਉੱਥੇ ਇੱਥੇ ਖੜਾ ਸੀ ਆਪਣੇ ਤਲਵੰਡੀ ਅਖਲੀਆ। ਹਾਂ, ਉਹ ਕੱਲ ਉਹ ਲੈ ਗਏ ਸੀ ਯਾਰ, ਲੱਕੜਾਂ ਜਿਹੇ ਵਾਲੇ ਲੈ ਗਏ ਸੀ ਕੱਲ ਹੱਥ ਨੇ ਜੀ, ਤੇ ਹਜੇ ਛੱਡ ਕੇ ਨਹੀਂ ਗਏ। ਹਾਂ, ਜੇ ਆ ਗਏ ਤਾਂ ਲੈ ਜੀ, ਕੋਈ ਨਹੀਂ, ਹੁਣ ਐ ਨਹੀਂ ਪਤਾ ਕਦੋਂ ਆਉਣ ਉਹ ਹਨਾ। ਹਾਂ ਠੀਕ ਆ ਬਾਈ, ਚੰਗਾ, ਓਕੇ।
ਡੈਡੀ, ਕਿਵੇਂ ਪਿਆ?
ਉਹੀ ਪੈ ਗਿਆ ਯਾਰ ਮੈਂ ਤਾਂ ਵਰਮ। ਤੂੰ ਬਲਾ ਸਕੂਲ ਜਾਇਆ ਆ?
ਹਾਂ ਡੈਡੀ, ਸਕੂਲ ਤੋਂ ਹੀ ਜਾ ਆਇਆ।
ਵਰਦੀ ਵਰਦੀ ਬਦਲ ਲਈ ਹੈਂ?
ਔਰ ਵਰਦੀ ਤਾਂ ਕਿਵੇਂ ਬਦਲ ਲਈ?
ਰੋਟੀ ਰੂਟੀ ਖਾ ਲਈ?
ਆ ਫੋਨ ਕਿਹਦਾ ਆਈ ਜਾਂਦਾ ਸੀਗਾ ਡੈਡੀ?
ਉਹ ਫੋਨ ਤਾਂ ਯਾਰ ਉਹਦਾ ਸੀ ਆਪਣੇ ਲਾਲੇ ਮਿਸਤਰੀ ਦਾ।
ਤੇ ਉਹਨੂੰ ਤੂੰ ਐਂ ਕਾਹਤੋਂ ਕਹਤਾ ਡੈਡੀ ਮੋਟਰਸਾਈਕਲ ਹੈ ਨਹੀਂ, ਮੋਟਰਸਾਈਕਲ ਤਾਂ ਘਰੇ ਖੜਾ।
ਉਹ ਯਾਰ ਮੋਟਰਸਾਈਕਲ ਦਾ ਮੈਨੂੰ ਵੀ ਪਤਾ ਘਰੇ ਖੜਾ ਯਾਰ।
ਹਾਂ।
ਅੱਜ ਤੇਰੀ ਮੰਮੀ ਮੇਰੇ ਨਾਲ ਲੜ ਪਈ ਪਰਮਾ।
ਕਿਉਂ ਡੈਡੀ, ਕੀ ਹੋ ਗਿਆ?
ਉਹ ਯਾਰ ਮੋਟਰਸਾਈਕਲ ਤੇਰੇ ਨਾਨਕੇ ਨੇ ਦਿੱਤਾ ਸੀਗਾ।
ਹਾਂ।
ਇਹ ਹੁਣ ਮੈਨੂੰ ਕਹਿੰਦੀ ਮੇਰੇ ਮੋਟਰਸਾਈਕਲ ਦੇ ਹੱਥ ਨਾ ਲਾਈਂ। ਫਿਰ ਹੁਣ ਜੇ ਹੁਣ ਅਗਲਾ ਆ ਜਾਂਦਾ ਆਪਣੇ ਘਰੇ, ਹੈ, ਫਿਰ ਮੈਨੂੰ ਮੇਰੀ ਬੇਇੱਜ਼ਤੀ ਹੁੰਦੀ।
ਹਾਂ, ਹਾਂ ਹਾਂ।
ਜੇ ਮੈਂ ਕਹਿੰਦਾ ਵੀ ਹਾਂ ਲੈ ਜਾ ਮੋਟਰਸਾਈਕਲ ਤਾਂ ਘਰੇ ਖੜਾ, ਫਿਰ
ਹਾਂ ਤਾਂ ਗੱਲ ਤੇਰੀ ਹੈ, ਪਿੰਡ ਚ ਤੇਰੀ ਨੀਵੀਂ ਪਊ।
ਹਾਂ ਮੇਰੀ ਨੀਵੀਂ ਪਊ ਨਾ, ਫਿਰ ਹਾਰ ਕੇ ਮੈਨੂੰ ਐਂ ਕਹਤਾ ਮੈਂ,
ਹੂੰ। ਫਿਰ ਅਗਲਾ ਆਖੂਗਾ ਘਰੇ ਸੱਦ ਲਿਆ, ਫਿਰ ਮੋਟਰਸਾਈਕਲ ਦਿੱਤਾ ਨੀ।
ਹਾਂ ਦਿੱਤਾ ਨਹੀਂ, ਫਿਰ ਮੈਨੂੰ ਐਂ ਕਰਕੇ ਵੀ ਨਾ ਮੈਂ ਕਿਹਾ ਬੇਇੱਜ਼ਤੀ ਜਿਹੀ ਹੋਊ ਯਾਰ, ਮੈਂ ਤਾਂ ਕਰਕੇ ਗੱਪ ਮਾਰਤਾ ਉਹਦੇ ਕੋਲ।
ਹੂੰ। ਕਿਉਂ, ਮੰਮੀ ਕਹਿੰਦੀ ਕੀ?
ਕਹਿਣੀ ਕੀ ਸੀ ਯਾਰ, ਮੈਂ ਗਿਆ ਸੀਗਾ ਦਵਾਈ ਲੈਣ, ਪਸ਼ੂਆਂ ਵਾਲੀ, ਚਚੜੀਆਂ ਵਾਲੀ ਦਵਾਈ ਲੈਣ ਗਿਆ ਸੀ। ਉੱਥੇ ਹੁਣ 10 ਮਿੰਟ ਮੈਨੂੰ ਵੱਧ ਲੱਗ ਗਏ, ਮੈਂ ਰਾਹ 'ਚ ਕਿਸੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ। ਤੇ ਗਾਹਾਂ ਹਾਂ, ਉਹ ਗਾਹਾਂ ਤੈਨੂੰ ਪਤਾ ਮੈਂ ਮਾਖੇ ਗਿਆ ਸੀ, ਗਾਹਾਂ ਮੂਹਰੇ ਮੈਡੀਕਲ ਵਾਲਾ ਹੈ ਨਾ, ਜਦੋਂ ਹੈ ਨਾ ਮੈਡੀਕਲ ਵਾਲਾ, ਤੇ ਫਿਰ ਮੈਂ ਤਾਂ ਹੁਣ ਖਾਲੀ ਮੁੜਨਾ ਸੀ ਤੇ ਉਹ ਘਰੇ ਆਉਂਦੇ ਨੂੰ ਇਹ ਪਈ ਤੜਾ ਕੇ ਮੇਰੇ ਮਗਰ, ਕਹਿੰਦੇ ਹਾਂ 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 ਤੂੰ ਐ ਇੰਨਾ ਟਾਈਮ ਲਾਇਆ, ਫਲਾਨਾ ਢਮਕਾ, ਮੇਰਾ ਮੋਟਰਸਾਈਕਲ।
ਉਹ ਤਾਂ ਹੋਈ ਜਾਂਦਾ, ਖੜ ਜਾਂਦਾ ਵਾ। ਅੱਛਾ। ਹੂੰ। ਫਿਰ ਮੋਟਰਸਾਈਕਲ ਮੇਰਾ, ਫਿਰ ਆਖ ਮੈਂ ਤੇਰਾ ਕੁਛ ਲੱਗਦੀ ਨਹੀਂ।
ਮੈਨੂੰ ਗੁੱਸਾ। ਹੋਰ ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਜਦੋਂ ਆਪਾਂ ਨੂੰ ਕੀ ਹੈ, ਫਿਰ ਆਪਾਂ ਏਦੂੰ ਮੁੜ ਕੇ ਆਪਾਂ ਚੱਕਦੇ ਨਹੀਂ ਹਨਾ ਵੀ, ਐਵੇਂ ਬੇਇੱਜ਼ਤੀ ਤਾਂ ਨਹੀਂ ਕਰਾਉਣੀ। ਚੱਲ
ਹੋਰ ਬੇਇੱਜ਼ਤੀ ਤਾਂ ਨਹੀਂ ਕਰਾਉਣੀ, ਪਿੱਠ ਤਾਂ ਹੀ ਨਹੀਂ ਪਾਉਣੀ।
ਹਾਂ, ਇਹਦਾ ਨਾਲੇ ਹੁਣ ਘਰੇ ਘਰੇ ਆ, ਘਰੇ ਲੜੇ ਆ, ਤੇ ਜੇ ਬਾਈ ਚਾਂਸ ਕੋਈ ਬਗਾਨਾ ਆਇਆ, ਹੁਣ ਲਾਲਾ ਹੀ ਆ, ਲਾਲੇ ਨੇ ਮੈਨੂੰ ਫੋਨ ਕਰਤਾ ਤੇ ਲਾਲਾ ਜਾਂ ਬਾਈ ਚਾਂਸ ਟਾਕੀ ਖੁੱਲੀ ਪਈ ਸੀ, ਆਪਣੇ ਘਰੇ ਆ ਜਾਂਦਾ, ਮੈਨੂੰ ਕਹਿੰਦਾ ਮੋਟਰਸਾਈਕਲ, ਮੈਂ ਐਂ ਵੀ ਕਹਿੰਦਾ ਉਹਨੂੰ ਹੈ, ਫਿਰ ਇਹਨੂੰ ਪਤਾ ਲੱਗ ਜਾਂਦਾ, ਫਿਰ ਜ਼ਿਆਦਾ ਕਲੇਸ਼ ਪੈਂਦਾ ਹੈ, ਨਾਲੇ ਮੇਰੀ ਬੇਇੱਜ਼ਤੀ ਹੁੰਦੀ ਯਾਰ, ਇਹਨੇ ਦੇਣ ਨਹੀਂ ਦੇਣਾ ਸੀ ਹਨਾ।
ਹੂੰ। ਹਾਂ। ਦੇਣਾ ਹੀ ਦੇਣਾ ਸੀ।
ਹਾਂ ਚੱਲ ਪਰਮ, ਤੂੰ ਐਂ ਕਰ ਪੁੱਤ,
ਹੂੰ।
ਚਾਹ ਚੂਹ ਹੋਈ ਪਈ ਹੋਣੀ, ਚਾਹ ਪੀ ਲਾ ਤੇ ਮੈਨੂੰ ਪਾਣੀ ਦਾ ਗਲਾਸ ਲਿਆ ਦੇ ਯਾਰ, ਮੈਂ ਤਾਂ ਚਾਹ ਪੀਂਦਾ।
ਚਾਹ ਪੀ ਲੈ ਡੈਡੀ।
ਨਹੀਂ, ਮੇਰਾ ਜੀ ਜਾ ਨਹੀਂ ਕਰਦਾ ਚਾਹ ਪੀਣ ਨੂੰ ਯਾਰ।
ਚੱਲ ਪੈ ਜਾ।
ਹਾਂ, ਪਾਣੀ ਦਾ ਗਲਾਸ ਲਿਆ ਪੁੱਤ ਮੁੜ ਕੇ।
ਲਿਆਉਣਾ।
ਇਹ ਆਂਟੀ ਤਾਂ ਬੇੜਾ ਧੋਈ ਬੈਠੀ ਆ, ਭੈੜੀ ਵੀ ਬਾਹਲੀ ਹੈਗੀ। ਆਂਟੀ ਕਿੱਥੇ ਆ? ਆਇਆ ਆਪਾਂ ਚੱਲ ਚੱਪਲਾਂ ਲਾ ਕੇ ਵਗ ਜਾਂਦੇ ਆਂਗੇ। ਆਇਆ ਨੀ ਭੈੜੀ ਬਾਹਲੀ ਆ, ਤਾਂ ਲੜੂਗੀ ਵੀ। ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਕਿਵੇਂ ਆਂਟੀ?
ਕਿਵੇਂ ਹੋ, ਠੀਕ ਹੋ?
ਹਾਂ ਆਂਟੀ, ਅਸੀਂ ਵਧੀਆ।
ਚਲੋ ਵਧੀਆ ਹੀ ਚਾਹੀਦਾ ਭਾਈ। ਹੋਰ ਕਿਵੇਂ ਆਉਣੇ?
ਆਂਟੀ, ਚਾਚਾ ਕਿੱਥੇ ਆ?
ਨਾ ਮੈਨੂੰ ਦੱਸ ਦੋ, ਚਾਚਾ ਤਾਂ ਘਰੇ ਹੀ ਐ, ਦੱਸ ਦੋ ਕਿਵੇਂ ਸੀ?
ਚਾਚੇ ਕੋਲ ਕੰਮ ਸੀ।
ਨਾ ਮੈਨੂੰ ਦੱਸੋ ਪਹਿਲਾਂ ਤਾਂ।
ਸਾਨੂੰ ਮੋਟਰਸਾਈਕਲ ਚਾਹੀਦਾ ਸੀ।
ਕਿਆ ਕੀ ਕਰਨਾ ਕੁੜੇ?
ਮੇਰੇ ਡੈਡੀ ਨੇ ਮੂਸੇ ਜਾਣਾ ਸੀ।
ਅੱਛਾ, ਮੋਟਰਸਾਈਕਲ ਤਾਂ ਖਰਾਬ ਆ ਭਾਈ।
ਉਹ ਤਾਂ ਫਿਰ ਚਾਹੀਦਾ ਸੀ ਸਾਨੂੰ, ਅਸੀਂ ਲੈਣ ਆਏ ਤੁਹਾਡੇ।
ਨਾ ਮੋਟਰਸਾਈਕਲ ਖਰਾਬ ਆ ਪੁੱਤ। ਕੱਲ ਨਾ ਤੇਰਾ ਚਾਚਾ ਲੈ ਕੇ ਗਿਆ ਸੀ ਖੇਤ, ਉੱਥੇ ਪਹੀ ਚ ਸਿੱਟ ਸੁੱਟ ਕੇ ਤੇ ਮਨ ਭੰਨ ਲਿਆ ਆ, ਪਤਾ ਨੀ ਕੀ ਉਹਦਾ ਨੁਕਸਾਨ ਕਰ ਲਿਆ, ਰੋੜੀ ਆਉਂਦਾ ਸੀ।
ਅੱਛਾ।
ਹਾਂ, ਤੁਸੀਂ ਦੇਖਿਆ ਹੀ ਹੋਊ, ਤੁਹਾਡੇ ਬਾਹਰ ਮੁੜਦੀ ਆਉਂਦਾ, ਰੋੜ ਕੇ ਲਈ ਆਉਂਦਾ ਹੋਊਗਾ।
ਹਾਂ, ਸਾਨੂੰ ਤਾਂ ਐ ਸੀ ਚੱਲ ਤੇਲ ਤੂਲ ਮੁੱਕ ਗਿਆ ਹੋਊਗਾ।
ਨਾ ਨਾ, ਤੇ ਡਿੱਗ ਕੇ ਪਤਾ ਨੀ ਕੀ ਉਹਦੇ ਹੁੰਦਾ ਥੱਲੇ, ਮੈਨੂੰ ਤਾਂ ਪਤਾ ਨੀ, ਉਹ ਭੰਨ ਭੁੰਨ ਲਿਆਇਆ ਪੁੱਤ ਤਾਂ।
ਹੂੰ।
ਨਹੀਂ ਮੈਂ ਤਾਂ ਜਵਾਬ ਨਹੀਂ ਦਿੰਦੀ, ਸਾਨੂੰ ਮੋਟਰਸਾਈਕਲ ਦੇ ਦਿੰਦੇ ਅਸੀਂ।
ਅੱਛਾ। ਅੱਛਾ।
ਇਹੋ ਜਿਹਾ ਕੀ ਕੰਮ ਪੈ ਗਿਆ ਸਾਨੂੰ?
ਉਹ ਤਾਂ ਮੇਰੇ ਡੈਡੀ ਨੇ ਮੂਸੇ ਜਾਣਾ ਸੀ।
ਅੱਛਾ, ਚਲ ਕੋਈ ਨੀ ਪੁੱਤ, ਹੋਰ ਪੁੱਛ ਲਓ ਕਿਸੇ ਦਾ।
ਵੈਸੇ ਸਾਡੇ ਵੀ ਮੋਟਰਸਾਈਕਲ ਸੀਗਾ, ਉਹ ਤਾਂ ਟੂਬ ਪੈਂਚਰ ਹੋ ਗਈ ਉਹਦੀ।
ਹਾਂ। ਅੱਛਾ, ਚਲ ਕੋਈ ਨੀ ਪੁੱਤ, ਪੈਂਚਰ ਪੁੰਚਰ ਲਵਾ ਲਓ, ਨਹੀਂ ਕਿਸੇ ਦਾ ਹੋਰ ਪੁੱਛ ਲਓ, ਆਂਢ ਗੁਆਂਢ ਨਹੀਂ ਤਾਂ ਜਾਣ ਦਿੰਦੇ ਸੀ।
ਅੱਛਾ।
ਐ ਤਾਂ ਭੰਨ ਤੋੜ ਕੇ ਦੁਕਾਨ ਤੇ ਖਲਾਰਿਆ ਪਿਆ।
ਠੀਕ ਹੈ।
ਹਾਂ, ਉੱਥੇ ਲਾਇਆ, ਹਜੇ ਕੀ ਪਤਾ ਕੈ ਦਿਨ ਲੱਗਣਗੇ ਲੋਟ ਕਰਨ ਤੇ।
ਹੂੰ।
ਚੰਗਾ, ਜਾ ਕੇ ਦੱਸ ਦਿਓ ਫਿਰ, ਐਵੇਂ ਕਵੇਲਾ ਹੋ ਜੂ, ਤੇਰੇ ਡੈਡੀ ਨੇ ਜਾਣਾ ਹੋਊ ਕਿਤੇ, ਹੋਰ ਕਿਸੇ ਦਾ ਮੰਗ ਲੂਗਾ।
ਚੰਗਾ। ਠੀਕ ਹੈ।
ਦੱਸ ਦੇ ਪੁੱਤ ਜਾ ਕੇ, ਇਹ ਤਾਂ ਖਰਾਬ ਹੈ।
ਚੰਗਾ ਆਂਟੀ।
ਹੋਰ।
ਚੰਗਾ ਆਂਟੀ।
ਚੰਗਾ ਪੁੱਤ।
ਲੈ ਮੋਟਰਸਾਈਕਲ ਲੈਣ ਆ ਗਈਆਂ, ਮੈਂ ਤਾਂ ਜਵਾਬ ਹੀ ਦੇਤਾ। ਮੈਂ ਕਿਹਾ ਤਾਂ ਭੰਨੀ ਬੈਠਾ, ਜੇ ਮੈਂ ਦੇ ਦਿੰਦੇ ਅੱਜ ਸਵੇਰੇ ਫੇਰ ਆ ਖੜਦੇ।
ਨਹੀਂ, ਮੋਟਰਸਾਈਕਲ ਤਾਂ ਇਹਨਾਂ ਦੇ ਘਰੇ ਹੀ ਹੋਊਗਾ, ਜਾਣ ਕੇ ਨਹੀਂ ਦਿੱਤਾਗਾ। ਕੋਈ ਨਾ, ਜਿੰਦੇ ਇਹਨਾਂ ਨੂੰ ਵੀ ਕੰਮ ਪਿਆ ਨਾ, ਆਪਾਂ ਵੀ ਦਿੰਦੇ ਨਹੀਂਗੇ।
ਹਾਂ।
ਕੋਈ ਨਾ, ਆਪਾਂ ਡੈਡ ਨੂੰ ਕਹਿ ਦਾਂਗੇ, ਚੱਲ ਕਿਸੇ ਹੋਰ ਦਿਓ ਲੈ ਆਈ। ਚੱਲ ਬਸ ਆਪਾਂ ਜਾ ਕੇ ਕਹਿਣੇ ਆਗੇ ਕਿ ਦਿੱਤਾ ਨਹੀਂ ਉਹਨਾਂ ਨੇ ਮੋਟਰਸਾਈਕਲ। ਆ ਜਾ।
ਜਵਾਕ ਜਿਹਾ ਕਿਹੜੇ ਵੇਲੇ ਦਾ ਗਿਆ, ਲੈ ਪਾਣੀ ਵੀ ਨਹੀਂ ਲੈ ਕੇ ਆਇਆ। ਖੇਡਣ ਲੱਗ ਗਿਆ।
ਆ ਲੈ ਡੈਡੀ ਯਾਰ ਪਾਣੀ।
ਯਾਰ ਪਰ ਹੁਣ ਘੰਟਾ ਹੋ ਗਿਆ, ਤੂੰ ਇੰਨਾ ਟਾਈਮ।
ਉਹ ਚਾਹ ਪੀਣ ਲੱਗ ਪਿਆ ਸੀਗਾ ਡੈਡੀ ਯਾਰ।
ਅੱਛਾ, ਚਾਹ ਪੀਣ ਲੱਗੇ।
ਹਾਂ।
ਅੱਜ ਤਾਂ ਨਾ ਮੇਰਾ ਇੰਨਾ ਮਨ ਖਰਾਬ ਹੈ, ਗੱਲ ਹੀ ਛੱਡ ਦੇ।
ਮਨ ਖਰਾਬ ਤਾਂ ਹੋਣਾ ਹੀ ਆ, ਹੁਣ ਬੇਇੱਜ਼ਤੀ ਏਡੀ ਵੱਡੀ ਕਰੀ ਆ।
ਬੇਇੱਜ਼ਤੀ ਦਾ ਬੇਇੱਜ਼ਤੀ, ਜੇ ਮੇਰੀ ਗੱਲ ਸੁਣ, ਜੇ ਹੁਣ ਇਹਦੇ ਮੈਂ ਹੱਥ ਚੱਕਦਾ ਫਿਰ?
ਫੇਰ ਉਧਰੋਂ ਨਾਨਾ ਬੋਲਣਾ ਨੇ ਮਾਮਾ ਨਾ ਬੋਲੇ, ਫੇਰ ਕਲੇਸ਼ ਪਊ ਘਰੇ।
ਹਾਂ, ਫੇਰ ਕਲੇਸ਼ ਪੈਂਦਾ ਘਰੇ। ਹਾਂ, ਹੁਣ ਹਾਰ ਕੇ ਮੈਂ ਕਹਿੰਦਾ ਭਈ ਕੀ ਆਪਣਾ ਕੀ ਇਹਦੇ ਮੂਹਰੇ ਜ਼ੋਰ ਹੈ ਯਾਰ, ਇਹਦਾ ਮੋਟਰਸਾਈਕਲ ਹੈ, ਆਪਾਂ ਮਨਾ ਚੁੱਪ ਕਰ ਜਾਓ। ਕੱਲ ਨੂੰ ਇਹਨੂੰ ਲੋੜ ਪਈ ਕਿਤੇ, ਮੈਂ ਨਹੀਂ ਪਰ ਮੈਂ ਜਿਹੜਾ ਤੁਰਦਾ।
ਆ ਤੁਰੇ ਵੀ ਨਾ।
ਹਾਂ,
ਐ ਕਹਿੰਦੀ ਮੈਂ ਤਾਂ ਤੇਰੇ ਪੇਕਿਆਂ ਦਾ ਮੋਟਰਸਾਈਕਲ ਆਪ ਹੀ ਲੈ ਕੇ ਜਾ।
ਆਪ ਹੀ ਲੈ ਕੇ ਜਾ।
ਹੂੰ।
ਹਾਂ, ਆ ਲੈ ਲੈ ਗਲਾਸ ਯਾਰ, ਮੈਂ ਤਾਂ ਪੈਣਾ ਹੁਣ 10 ਮਿੰਟ ਮੈਨੂੰ ਬੁਲਾਇਓ।
ਪੈ ਡੈਡੀ।
ਲੈ ਸਵਾਜ ਹੀ ਚੱਕਦਿਆਂ ਕਰਨੀਆਂ। ਹਾਏ ਹਾਏ, ਕੰਮ ਕਰਦੇ ਕਰਦੇ ਥੱਕ ਜਾਂਦੀ ਆ। ਦੁੱਧ ਵਾ ਤੱਤਾ ਧਰਤਾ ਕੇ ਲੈ ਸਵਾਜ ਹੀ ਕੱਢਿਆ ਮੈਂ ਉਧਰ ਕੇ। ਲੈ ਫੋਨ ਵੀ ਪਤਾ ਨੀ ਕਿਹਦਾ ਆਈ ਜਾਂਦਾ ਹੈ। ਆਈ ਐ ਵਿੱਚ ਫੋਨ ਆ ਜਾਂਦਾ ਹੈ। ਬੜਾ ਪੰਗਾ ਹੈ। ਹੈਲੋ,
ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਭਾਈ, ਠੀਕ ਹੈ?
ਠੀਕ ਆ ਭੂਆ।
ਠੀਕ ਹੈ, ਤੇ ਹੋਰ ਕੀ ਹਾਲ ਚਾਲ ਹੈ?
ਮੰਮੀ ਬਾਹਲੀ ਬਿਮਾਰ ਸੀ, ਤੂੰ ਛੇਤੀ ਆ ਜਾ।
ਕਿਉਂ, ਕੀ ਹੋ ਗਿਆ ਕੁੜੇ?
ਬਸ ਤੂੰ ਛੇਤੀ ਆ ਜਾ।
ਅੱਛਾ, ਤਾਂ ਵੀ ਦੱਸ ਤਾਂ ਦਿੰਦੀ ਕੀ ਹੋ ਗਿਆ। ਲੈ ਉਹ ਤਾਂ ਫੋਨ ਹੀ ਕੱਟ ਗਈ। ਬੂ ਮੈਂ ਮਰ ਜਾ, ਕਹਿੰਦੀ ਛੇਤੀ ਆ ਜਾ ਭੂਆ ਕੇ ਮੰਮੀ ਬਿਮਾਰ ਹੈ। ਕੀ ਪਤਾ ਹੁਣ ਕੀ ਗੱਲ ਹੈ ਕੀ ਨਹੀਂ। ਹੁਣ ਮੈਂ ਇਸ ਵੇਲੇ ਜਾਊਂ ਕਾਹਤੇ, ਲੇਟ ਹੋ ਜਾਊਂਗੀ, ਨਾ ਬੱਸ ਦਾ ਕੋਈ ਟਾਈਮ ਹੈ ਹੁਣ ਇਸ ਵੇਲੇ ਸ਼ਰਾਬੀ ਕਰਾਬੀ ਹੁੰਦੇ ਹੱਥ ਨੇ ਬੱਸਾਂ 'ਚ। ਕੀ ਕਰਾਂ ਹੁਣ? ਨਹੀਂ ਇਸ ਨੂੰ ਪੁੱਛਦੀ ਆਂ, ਅੰਦਰ ਬੈਠਾ, ਮੋਟਰਸਾਈਕਲ ਤੇ ਲੈ ਜਾਊਂਗੀ ਨਾਲ ਇਹਨੂੰ, ਛੇਤੀ ਜਾ ਵੜਾਂਗੇ। ਹੋਰ ਪੁੱਛਦੀ ਆ ਇਹਨੂੰ ਜਾ ਕੇ ਮੈਂ ਕਿਹਾ।
ਹੈਲੋ, ਹਾਂ ਕਾਲੇ ਕਿਵੇਂ ਆ? ਠੀਕ ਆ ਜੀ। ਮੋਟਰਸਾਈਕਲ ਦਾ ਬਾਈ ਘਰੇ ਨਹੀਂ ਯਾਰ। ਹਾਂ, ਲੈ ਜਾਂਦਾ ਬਈ ਨੇ, ਮੈਂ ਆਪਾਂ ਢਿੱਲ ਮਿੱਸ ਵਾਲਿਆਂ ਨੂੰ ਤਾਂ ਜਵਾਬ ਹੀ ਨਹੀਂ ਦਿੰਦੇ। ਹੈਂ, ਕਈ ਦਿਨਾਂ ਦਾ ਗਿਆ ਹੋਇਆ ਯਾਰ ਮੋਟਰਸਾਈਕਲ ਘਰੇ ਹੀ ਨਹੀਂ, ਜੇ ਘਰੇ ਹੁੰਦਾ ਮੈਂ ਤੈਨੂੰ ਦੇ ਦਿੰਦਾ, ਮੈਂ ਜਵਾਬ ਦਿੰਦਾ। ਚੰਗਾ ਬਾਈ, ਕਿਸੇ ਦਾ ਹੋਰ ਪੁੱਛ ਲਈ। ਚੰਗਾ, ਠੀਕ ਹੈ ਬਾਈ, ਓਕੇ।
ਆ ਕਿਹਦਾ ਫੋਨ ਸੀ? ਕਿਹਨੂੰ ਜਵਾਬ ਦੇਈ ਜਾਂਦਾ ਹੈ?
ਇਹਦਾ ਕਾਲੇ ਦਾ ਫੋਨ ਸੀਗਾ।
ਅੱਛਾ, ਮੋਟਰਸਾਈਕਲ ਜਵਾਬ ਦੇਤਾ।
ਹਾਂ, ਉਹ ਕਹਿੰਦਾ ਮੇਰੀ ਮਾਤਾ ਢਿੱਲੀ ਹੋ ਰਹੀ ਹੈ, ਕਹਿੰਦਾ ਮੋਟਰਸਾਈਕਲ ਚਾਹੀਦਾ ਸੀਗਾ।
ਅੱਛਾ,
ਤੇ ਮੈਂ ਉਹਨੂੰ ਕਹਿਤਾ ਮੈਂ ਮੋਟਰਸਾਈਕਲ ਘਰੇ ਨਹੀਂ।
ਹਾਂ, ਤੇ ਝੂਠ ਕਿਉਂ ਬੋਲੀ ਜਾਂਦਾ ਮੋਟਰਸਾਈਕਲ ਤਾਂ ਘਰੇ ਖੜਾ?
ਲੈ ਕਹਿੰਦੀ ਝੂਠ ਕਿਉਂ ਬੋਲੀ ਜਾਂਦਾ, ਹੁਣ ਤੂੰ ਆਪ ਹੀ ਸਿਆਣੀ ਆ, ਮੈਂ ਝੂਠ ਕਿਉਂ ਬੋਲਿਆ? ਨਹੀਂ ਤਾਂ ਮੈਂ ਤੇਰੇ ਪਾਸੋਂ ਸੱਚਾ ਰਿਹਾ।
ਅੱਛਾ ਅੱਛਾ, ਤੂੰ ਉਹਦੇ ਵਾਲੀ ਗੱਲ ਤੇ ਗੁੱਸਾ ਕਰੀ ਬੈਠਾ ਜੇ। ਤੇ ਮੇਰੀ ਗੱਲ ਸੁਣ, ਗੁੱਸਾ ਤਾਂ ਛੱਡ ਪਰਾਂ, ਤੇ ਮੇਰੀ ਨਾ ਭਤੀਜੀ ਦਾ ਫੋਨ ਆਇਆ, ਕਹਿੰਦੀ ਫੋਨ ਜਾ ਕਰਿਆ ਹੜਬੜ ਬੜੀ ਜੀ ਨੇ, ਤੇ ਕਹਿੰਦੀ ਹੈ ਕਿ ਭੂਆ ਛੇਤੀ ਆ ਜਾ ਕੇ ਮੰਮੀ ਢਿੱਲੀ ਆ।
ਅੱਛਾ
ਜੇ ਮੈਂ ਪੁੱਛਿਆ ਮੈਂ ਕੁੜੇ ਕੀ ਗੱਲ ਆ, ਛੇਤੀ ਫੋਨ ਕੱਟ ਗਈ।
ਅੱਛਾ,
ਤੇ ਹੁਣ ਦੇਖੀ ਲੈ ਬੱਸ ਦਾ ਟਾਈਮ ਵੀ ਹੈ ਨਹੀਂ ਕੋਈ, ਜਿਹਦੇ ਮੈਂ ਬੱਸ ਚੜ ਜਾਂਦੀ। ਤੇ ਤੂੰ ਐ ਕਰ ਲੈ, ਕਰਨਾ ਕਿਉਂ ਨਹੀਂ, ਤੈਨੂੰ ਦੱਸਦੀ ਆ ਨਾ, ਤੂੰ ਐ ਕਰ, ਕਰਨ ਤਿਆਰ ਹੋ ਤੇ ਮੋਟਰਸਾਈਕਲ ਕੱਢ ਤੇ ਆਪਾਂ ਚੱਲੀਏ।
ਫਿਰ ਮੈਂ ਕੀ ਕਰਾਂ ਇਸ ਪਾਲੀ, ਮੈਂ ਤਾਂ ਨਹੀਂ ਜਾਂਦਾ ਨਾ।
ਕਿਉਂ?
ਤੂੰ ਮੈਨੂੰ
ਅੱਛਾ, ਤੂੰ ਰਿਸ਼ਤੇਦਾਰੀ ਚ ਵੀ ਨਹੀਂ ਜਾਂਦਾ ਹੁਣ, ਆਪਦੇ ਸਹੁਰਿਆਂ ਦੇ ਵੀ ਨਹੀਂ ਜਾਂਦਾ?
ਉਹ ਸਹੁਰਿਆਂ ਦੇ ਨਹੀਂ, ਮੈਂ ਸਹੁਰਿਆਂ ਦੇ ਜਾਊਂ ਜ਼ਰੂਰ ਜਾਊਂ, ਪਰ ਮੇਰੀ ਗੱਲ ਸੁਣੋ, ਮੈਂ ਬੱਸ ਤੇ ਵਗ ਜਾਊਂਗਾ, ਪਰ ਮੋਟਰਸਾਈਕਲ ਤੇ ਨਾ ਮੈਨੂੰ ਕਹੇ। ਤੂੰ ਮੈਥੋਂ ਉਹਦੇ ਚਾਬੀ ਖੋਈ ਹੈ ਨਾ, ਮੇਰੇ ਦਿਲ ਤੇ ਗੱਲ ਉਹਦੇ ਦੀ ਪੂਰੀ ਲੱਗੀ ਪਈ ਹੈ। ਤੂੰ ਕਹਿੰਦੀ ਮੇਰਾ ਮੋਟਰਸਾਈਕਲ ਹੱਥ ਨਾ ਲਾਈ, ਪਰ ਮੈਂ ਹੱਥ ਲਾਉਂਦਾ ਨਹੀਂ ਉਹਨੂੰ।
ਹਾਏ ਓਏ ਰੱਬਾ, ਤੂੰ ਤਾਂ ਦਿਲ ਤੇ ਲਾ ਲਈ ਗੱਲ। ਮੈਂ ਤਾਂ ਐਂ ਕਹਿੰਦੀ ਸੀ ਵੀ ਮੋਟਰਸਾਈਕਲ ਖੇਤਾਂ 'ਚ ਨਾ ਤੋੜ, ਵੀ ਆਉਣ ਜਾਣ ਨੂੰ ਰੱਖ ਲੈ ਸਾਧਨ ਇਹ, ਤੂੰ ਤਾਂ ਖੇਤਾਂ 'ਚ ਹੀ ਦੱਬੀ ਫਿਰਦਾ ਸੀ ਇਹਨੂੰ।
ਐ ਨਹੀਂ ਨਾ ਯਾਰ, ਤੂੰ ਇਹ ਫਿਰ ਗੱਲ ਊਂ ਵੀ ਕਰ ਸਕਦੀ ਸੀ, ਤੂੰ ਤਾਂ ਐ ਸਲੋ ਮੈਨੂੰ ਤਾਂ ਮੇਰੀ ਤਾਂ ਹੁਣੇ ਹੁਣ ਚਾਬੀ ਰੱਖ ਦੇ, ਐ ਕਰ ਬਾਹ ਕਰ, ਤੂੰ ਮੇਰੀ ਇੰਨੀ ਬੇਇੱਜ਼ਤੀ ਕਰੀ, ਮੇਰੇ ਪਤਾ ਕਿੰਨਾ ਮਨ ਦੁਖੀ ਹੈ ਉਦੋਂ ਦਾ।
ਦੇਖ ਲੈ ਲੈ, ਤੂੰ ਤਾਂ ਐਂ ਕਰਦਾ ਫਿਰ, ਗੱਲ ਤੇ ਦਿਲ ਤੇ ਹੀ ਲਾ ਲਈ ਤੂੰ ਤਾਂ।
ਲੈ ਦਿਲ ਤੇ ਲਾ ਲਈ।
ਤੇ ਹੁਣ ਵੀ ਲੈ ਤੂੰ ਤਾਂ ਝੂਠ ਬੋਲਤਾ, ਮਾੜਾ ਕੇਰਾ ਤਾਂ ਮੈਨੂੰ ਪੁੱਛ ਲੈਂਦਾ, ਖੋਰਾ ਮੈਂ ਤੈਨੂੰ ਹਾਂ ਕਰ ਦਿੰਦੀ। ਪਰ ਇਹ ਤਾਂ ਮੈਂ ਮੌਕੇ ਤੇ ਆ ਗਈ, ਆਪਾਂ ਵੀ ਜਾਣਾ, ਇਹਨਾਂ ਨੂੰ ਤਾਂ ਮੋਟਰਸਾਈਕਲ ਕਿੱਥੋਂ ਦੇ ਦਿੰਦੇ ਆਪਾਂ।
ਹਾਂ ਕਰ ਲਾਂ ਇਹ ਨਹੀਂ, ਇਦੋਂ ਪਹਿਲਾਂ ਲਾਲੇ ਦਾ ਫੋਨ ਆ ਕੇ ਹਟਿਆ ਉਹਨੂੰ, ਹਾਂ ਹਾਰ ਕੇ ਉਹਨੂੰ ਆਖਿਆ ਮੈਂ ਕਿਹਾ ਤਲਵੰਡੀ ਖੜਾ ਹੈਗਾ।
ਉਹ ਵੀ ਮੈਂ ਸੁਣਿਆ ਸੀ, ਮੈਨੂੰ ਦੱਸਿਆ ਸੀ ਪਰਮ ਨੇ, ਪਰਮ ਨੇ ਦੱਸਿਆ ਸੀ ਮੈਨੂੰ, ਦੱਸਤਾ ਸੀ।
ਹਾਂ ਪਰ ਮੈਨੂੰ ਮੈਂ ਦੱਸਦਾ ਸਾਰਾ, ਮੈਂ ਕਿਹਾ ਪਰਮ ਐਂ ਕਰਕੇ ਐਂ, ਮੈਂ ਤਾਂ ਲਾਲੇ ਨੂੰ ਗੱਪ ਮਾਰਦਾ, ਕਹਿੰਦਾ ਡੈਡੀ ਗੱਪ ਕਿਉਂ ਮਾਰਤਾ? ਮੈਂ ਕਿਹਾ ਐਂ ਮਾਰਿਆ ਯਾਰ ਗੱਪ, ਜੇ ਉਹ ਲੈਣ ਆ ਕੇ ਖੜਾ ਤੇ ਅਗਲੇ ਨੇ ਦੇਖ ਲਿਆ, ਫਿਰ ਮੇਰੀ ਬਾਹਲੀ ਵੱਡੀ ਬੇਇੱਜ਼ਤੀ ਨਹੀਂ ਯਾਰ। ਫਿਰ ਹਾਰ ਕੇ ਮੈਂ ਚੁੱਪ ਕਰਕੇ ਖੜ ਗਿਆ, ਫਿਰ ਹੋਰ ਕੀ ਕਰਾਂ।
ਨਾ ਦੇਖ ਲੈ, ਤੂੰ ਤਾਂ ਐਂ ਕਰਦਾ ਫਿਰ ਹੈ। ਚੱਲ ਕੋਈ ਨੀ, ਮੇਰੀ ਗਲਤੀ ਹੈ, ਮੈਂ ਤੇਥੋਂ ਗਲਤੀ ਮੰਗਦੀ ਆ, ਮੈਥੋਂ ਗਲਤੀ ਹੋ ਗਈ, ਮੈਂ ਤੈਨੂੰ ਕਹਿ ਬੈਠੀ।
ਚੱਲ ਮੇਰੀ ਗੱਲ ਸੁਣ, ਗਲਤੀ ਤਾਂ ਤੇਰੀ ਵੀ ਨਹੀਂ ਮੇਰੀ ਵੀ ਨਹੀਂ, ਅੱਜ ਤੋਂ ਇਦੋਂ ਮੁੜ ਕੇ ਆਏ ਨਾ ਕਹੀਂ ਮੇਰਾ ਮੋਟਰਸਾਈਕਲ, ਠੀਕ ਹੈ? ਜੇ ਤੇਰਾ ਹੋਇਆ ਤੇ ਮੇਰਾ ਹੋਇਆ। ਜੇ ਮੇਰੀ ਗੱਲ ਸੁਣ, ਮੈਂ ਕਿਹੜਾ ਉਹਨਾਂ ਤੋਂ ਮੰਗਿਆ ਸੀ, ਉਹਨਾਂ ਨੇ ਆਪਦੀ ਚਾਅ ਨਾਲ ਹੀ ਦਿੱਤਾ ਸੀ ਮੈਨੂੰ।
ਉਹਨਾਂ ਨੇ ਫਿਰ ਮੈਨੂੰ ਹੀ ਦਿੱਤਾ, ਆਪਦੀ ਇੱਛਾ ਨਾਲ ਦਿੱਤਾ।
ਲੈ ਫੇਰ ਉਹੀ ਗੱਲ, ਹਾਂ ਫਿਰ ਉਹ
ਉਹ ਮੈਂ ਫੇਰ ਕਹਿ ਬੈਠਦੀ ਆ, ਗਲਤੀ ਹੋ ਗਈ ਮੈਥੋਂ, ਚਲੋ ਮੈਨੂੰ ਮਾਫ ਕਰ, ਚੀਜ਼ ਆਪਣੀ ਹੈ, ਸਾਂਝੀ ਹੈ ਇਹ, ਆਪਣੀ ਦੋਨਾਂ ਦੀ ਹੈ।
ਹਾਂ ਤੂੰ ਐ ਨਾ ਨਾ ਕਹਿ ਮੈਨੂੰ ਦਿੱਤਾ ਉਹ। ਹਾਂ
ਤੇ ਚੱਲ ਹੁਣ ਤੂੰ ਐਂ ਕਰ, ਤਿਆਰ ਹੋ, ਚੱਲ ਚੱਲੀਏ ਆਪਾਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਤਿਆਰ ਵੀ ਨਹੀਂ ਹੁੰਦਾ, ਤੇ ਚੱਲ ਚੱਲੀਏ, ਮੈਂ ਤਾਂ ਵਗ ਜਾਣਾ ਤੇਰੇ ਨਾਲ ਫੇਰ ਵੀ।
ਗਲਤੀ ਹੈ, ਚੱਲ ਚੱਲ, ਆ ਜਾ ਆ ਜਾ।
ਹਾਂ ਚੱਲ, ਦੁੱਖ ਦੇ ਸੁੱਖ ਤੇ ਜਾਣਾ ਪੈਂਦਾ। Jagsir Karamgarh channel ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।